ਦੋਸਤੋ, ਕਿੱਦਾਂ ਹੋ? ਉਮੀਦ ਕਰਦਾ ਸਾਰੇ ਚੰਗੇ ਹੋਵੋਗੇ, ਸਿਹਤ ਪੱਖੋਂ ਸਾਰੇ ਚੰਗੇ ਹੋਵੋਗੇ। ਸਭ ਤੋਂ ਪਹਿਲਾਂ ਇਹ ਵੀਡੀਓ ਹੈਗੀ ਹੈ ਸਟੋਕ ਮਾਰਕੇਟ ਦੀ ਕਿ ਸਟੋਕ ਮਾਰਕੇਟ ਕੀ ਹੈ। ਪਰ ਉਸ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੂੰਗਾ ਕਿ ਇੱਕ ਪੈਸਿਆਂ ਤੋਂ ਵੀ ਜ਼ਰੂਰੀ ਚੀਜ਼ ਹੈ ਜੋ ਸਾਡੀ ਹੈਗੀ ਹੈ ਹੈਲਥ। ਅਗਰ ਤੁਹਾਡਾ ਸਰੀਰ ਤੰਦਰੁਸਤ ਨਹੀਂ ਹੈਗਾ ਤਾਂ ਪੈਸਿਆਂ ਦਾ ਵੀ ਕੋਈ ਕੰਮ ਨਹੀਂ ਹੈਗਾ। ਤਾਂ ਸਭ ਨੂੰ ਪਹਿਲਾਂ ਪੈਸਿਆਂ ਦੀ ਗੱਲ ਸੁਣਨ ਤੋਂ ਪਹਿਲਾਂ, ਇਹ ਵੀਡੀਓ ਸੁਣਨ ਤੋਂ ਪਹਿਲਾਂ ਆਪਣੀ ਆਪਣੀ ਸਿਹਤ 'ਤੇ ਪੂਰਾ ਧਿਆਨ ਦੇਣਾ ਤੁਸੀਂ। ਚੰਗਾ ਖਾਣਾ, ਬਾਹਰਲਾ ਨਹੀਂ ਖਾਣਾ, ਚੰਗਾ ਖਾਣਾ ਅਤੇ ਹੈਲਥੀ ਖਾਣਾ ਅਤੇ ਵਾਕ ਅਤੇ ਜਾਂ ਐਕਸਰਸਾਈਜ਼, ਕੋਈ ਵੀ ਕੋਈ ਨਾ ਕੋਈ ਐਕਟੀਵਿਟੀ ਸਾਰੇ ਦਿਨ 'ਚ ਕਰਨੀ ਆ। ਤਾਂ ਇਹ ਹੈਗੀ ਆ ਇੱਕ ਵੈਲਥ ਤੋਂ ਪਹਿਲਾਂ ਹੈਲਥ ਵਾਲੀ ਗੱਲ, ਪੈਸਿਆਂ ਤੋਂ ਪਹਿਲਾਂ ਇੱਕ ਸਿਹਤ ਵਾਲੀ ਗੱਲ। ਹੁਣ ਚੱਲਦੇ ਹਾਂ ਆਪਾਂ ਇਹ ਵੀਡੀਓ ਦੀ ਤਰਫ। ਇਹ ਵੀਡੀਓ 'ਚ ਮੈਂ ਤੁਹਾਨੂੰ, ਇਹ ਮੇਰੀ ਪਹਿਲੀ ਵੀਡੀਓ ਆ ਅਤੇ ਪਹਿਲੀ ਵੀਡੀਓ 'ਚ ਮੈਂ ਸਮਝਾਉਣ ਦੀ ਕੋਸ਼ਿਸ਼ ਕਰਾਂਗਾ ਤੁਹਾਨੂੰ ਕਿ ਸਟੋਕ ਮਾਰਕੇਟ ਹੁੰਦੀ ਕੀ ਹੈ। ਜਿੱਦਾਂ ਕਿ ਮੈਨੇ ਇਹ ਹੈਡਲਾਈਨਸ ਮਤਲਬ ਨੋਟ ਬਣਾਈਆਂ ਹੋਈਆਂ ਨੇ, ਉਹਨਾਂ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਕਿ ਸਟੋਕ ਮਾਰਕੇਟ ਹੁੰਦੀ ਕੀ ਹੈ, ਇਸ 'ਤੇ ਗੱਲ ਕਰਦੇ ਹਾਂ। ਅਤੇ ਅੱਜ ਸਿਰਫ ਆਪਾਂ ਗੱਲ ਕਰਾਂਗੇ ਇੰਡੀਆ ਦੀ ਸਟੋਕ ਮਾਰਕੇਟ 'ਤੇ, ਮਾਰਕੀਟ ਸਿਰਫ ਇੰਡੀਆ ਦੀ ਮਾਰਕੀਟ 'ਤੇ ਗੱਲ ਕਰਾਂਗੇ। ਉਸ ਤੋਂ ਬਾਅਦ ਗੱਲ ਕਰਾਂਗੇ ਕਿ ਕੌਣ ਇਸ ਨੂੰ ਚਲਾਉਂਦਾ, ਉਸ ਤੋਂ ਬਾਅਦ ਗੱਲ ਕਰਦਾ ਕਿ ਕੌਣ ਇਸ ਨੂੰ ਚਲਾ ਰਿਹਾ ਜਾਂ ਫਿਰ ਕੰਟਰੋਲ ਕਿਸ ਕੋਲ ਆ। ਉਸ ਤੋਂ ਬਾਅਦ ਆਪਾਂ ਇਹ ਚੀਜ਼ਾਂ ਕਲੀਅਰ ਹੋਣ ਤੋਂ ਬਾਅਦ ਆਪਾਂ ਗੱਲ ਕਰਾਂਗੇ ਅਸੀਂ ਸਟੋਕ ਕਿਵੇਂ ਖਰੀਦ ਸਕਦੇ ਹਾਂ, ਵੀ ਅਸੀਂ ਕਿੱਦਾਂ ਇਹ 'ਚ ਇਨਵੈਸਟ ਕਰ ਸਕਦੇ ਹਾਂ, ਕਿੱਦਾਂ ਖਰੀਦ ਸਕਦੇ ਹਾਂ ਅਤੇ ਇਹ ਕਿੰਨੇ ਪ੍ਰਕਾਰ ਦੀ ਹੁੰਦੀ ਹੈ। ਤਾਂ ਜਿਹੜੀ ਕਿੰਨੇ ਪ੍ਰਕਾਰ ਦੀ ਹੈ ਮੈਂ ਇੰਗਲਿਸ਼ 'ਚ ਲਿਖ ਰੱਖੀ ਹੈ, ਬਟ ਮੈਂ ਤੁਹਾਨੂੰ ਇਹ ਦੱਸ ਦੂੰਗਾ ਕਿ ਇੰਟਰਾਡੇ ਹੁੰਦੀ ਹੈ ਦਿਨ 'ਚ, ਕਿ ਅਸੀਂ ਦਿਨ 'ਚ ਕੀ ਕੀਤਾ। ਆਪਸ਼ਨ ਸੈਲਿੰਗ ਹੁੰਦੀ ਹੈ ਕਿ ਇਹ ਵੀ ਮੈਂ ਤੁਹਾਨੂੰ ਅੱਗੇ ਦੱਸਦਾ। ਸਵਿੰਗ ਹੁੰਦੀ ਹੈ ਵੀ ਅਸੀਂ ਇੱਕ ਵੀਕ ਲਈ ਹੋਲਡ ਕਰ ਲਈ ਜਾਂ ਇੱਕ ਮੰਥ 2 ਮੰਥ ਲਈ ਆਪਾਂ ਨੇ ਬਾਏ ਕਰ ਲਿਆ, ਉਸ ਤੋਂ ਬਾਅਦ ਵੇਚਤਾ। ਇਨਵੈਸਟਿੰਗ ਹੁੰਦੀ ਹੈ ਲੌਂਗ ਟਾਈਮ, 10 ਸਾਲ, 5 ਸਾਲ, 20 ਸਾਲ, 50 ਸਾਲ, ਹੈ ਨਾ, ਡਿਪੈਂਡ ਔਨ the person. ਤਾਂ ਸਭ ਨੂੰ ਪਹਿਲਾਂ ਆਪਾਂ ਗੱਲ ਕਰਾਂਗੇ ਇਸ ਵੀਡੀਓ 'ਚ। ਇਹ ਵੀਡੀਓ ਮੇਰੀ ਪਹਿਲੀ ਵੀਡੀਓ ਆ, ਤਾਂ ਇਹਦੇ ਵਿੱਚ ਮੈਂ ਬਹੁਤ ਘੱਟ ਗੱਲ ਕਰੂੰਗਾ ਅਤੇ ਤੁਸੀਂ ਵਾਰੀ-ਵਾਰੀ ਇਹ ਵੀਡੀਓ ਦੇਖ ਕੇ ਇੱਕ ਤਰ੍ਹਾਂ ਦਾ ਸਮਝਣ ਦੀ ਕੋਸ਼ਿਸ਼ ਕਰਿਓ ਕਿ ਇਹਦੇ ਵਿੱਚ ਮੈਂ ਸਮਝਾਉਣਾ ਕੀ ਚਾਹੁੰਦਾ। ਤਾਂ ਸਭ ਨੂੰ ਪਹਿਲਾਂ ਆਪਾਂ ਸਟੋਕ ਮਾਰਕੇਟ ਹੁੰਦੀ ਕੀ ਹੈ। ਸਟੋਕ ਮਾਰਕੇਟ ਹੁੰਦੀ ਹੈ, ਇਹ ਇੰਡੀਆ 'ਚ ਚਲਾਈ ਜਾਂਦੀ ਆ। ਇੰਡੀਆ 'ਚ ਸਟੋਕ ਮਾਰਕੇਟ ਹੁੰਦੀ ਆ NSE, sorry ਇੱਕ ਮਿੰਟ, ਇੰਡੀਆ, ਭਾਰਤ, ਠੀਕ ਹੈ। ਇਹਦੇ ਵਿੱਚ ਸਟੋਕ ਰਜਿਸਟਰ ਨੇ NSE 'ਤੇ ਅਤੇ BSE 'ਤੇ, ਠੀਕ ਹੈ। ਇਹਨਾਂ ਵਿੱਚ ਡਿਟੇਲ ਨਾਲ ਵੀਡੀਓ ਅੱਗੇ ਆਊਗੀ। ਸਿਰਫ ਔਰ ਸਿਰਫ ਮੈਂ ਤੁਹਾਨੂੰ ਦੱਸ ਰਿਹਾ ਵੀ ਇੰਡੀਆ ਦੀ ਦੋ ਸਾਈਟਾਂ ਨੇਗੀਆਂ ਜਿੱਥੇ ਤੁਸੀਂ ਜਾ ਕੇ ਸਟੋਕ ਖਰੀਦ ਸਕਦੇ ਹੋ। ਅਤੇ ਇਹ ਸਾਈਟਾਂ ਨੂੰ ਕੰਟਰੋਲ ਜਾਂ ਇਹਦੀ ਦੇਖ ਰੇਖ ਕੌਣ ਕਰਦੀ ਹੈ? ਉਹ ਕਰਦੀ ਹੈ ਸੈਬੀ। ਅਸੀਂ ਸੈਬੀ ਕਹਿੰਦੇ ਹਾਂ ਉਹਨੂੰ, ਠੀਕ ਹੈ। ਤਾਂ ਇੰਡੀਆ ਦੀ ਸਟੋਕ ਮਾਰਕੇਟ ਜਿੱਥੇ ਤੁਸੀਂ ਸਟੋਕ ਖਰੀਦ ਸਕਦੇ ਹੋ ਉਹ ਹੈਗੀ NSE, BSE।
National Stock Exchange, Bombay Stock Exchange. ਇਹਦੇ 'ਤੇ ਵੀਡੀਓ ਮੈਂ ਤੁਹਾਨੂੰ ਆਉਣ ਵਾਲੇ ਟਾਈਮ 'ਚ ਇੱਕ ਵਧੀਆ ਡਿਟੇਲ 'ਚ ਦਊਂਗਾ। ਅੱਜ ਮੈਂ ਸਿਰਫ ਤੁਹਾਨੂੰ ਮੋਟਾ ਮੋਟਾ ਤੇ ਛੋਟੀ ਵੀਡੀਓ ਰਾਹੀਂ ਸਮਝਾ ਰਿਹਾ। ਤੇ ਇਹਨਾਂ ਦੋਨਾਂ ਨੂੰ ਕੌਣ ਕੰਟਰੋਲ ਕਰਦੇ ਆ ਕਿ ਸਟਾਕ ਕਿੱਦਾਂ ਚੱਲ ਰਹੇ ਨੇ, ਕੋਈ ਹੈ ਨਾ ਕੰਪਨੀ ਕੋਈ ਫੇਕ ਸਟਾਕ ਤਾਂ ਨਹੀਂ ਬਣਾ ਰਹੀ, ਖਰੀਦ ਤਾਂ ਨਹੀਂ, ਉਹਨਾਂ ਸਾਰਿਆਂ ਨੂੰ ਸੈਬੀ ਕੰਟਰੋਲ ਕਰਦੀ ਆ। ਸੈਬੀ ਇੱਕ ਤਰ੍ਹਾਂ ਦੀ ਸੰਸਥਾ ਜਿਹੜੀ ਇਹਨਾਂ ਸਾਰਿਆਂ 'ਤੇ ਦੇਖ ਰੇਖ ਕਰਦੀ ਆ ਅਤੇ ਉਹਨਾਂ ਨੂੰ ਕੁਛ ਵੀ ਗਲਤ ਹੋਣ ਤੋਂ ਬਚਾਉਂਦੀ ਆ, ਠੀਕ ਹੈ। ਅਤੇ ਪਹਿਲੇ ਹੀ ਆਪਾਂ ਨੂੰ ਇਹ ਪਹਿਲੇ ਆਪਣੇ ਜੋ ਬਾਕਸ ਆ, ਇਹਦਾ ਆਪਾਂ ਨੂੰ ਜਵਾਬ ਮਿਲ ਗਿਆ ਕਿ NSE ਹੈ ਅਤੇ ਦੂਜੀ BSE ਹੈ, ਜਿੱਥੋਂ ਅਸੀਂ ਸਟਾਕ ਲੈ ਸਕਦੇ ਹਾਂ, ਠੀਕ ਹੈ, ਸਟਾਕ ਖਰੀਦ ਸਕਦੇ ਹਾਂ, ਠੀਕ ਹੈ। ਅਤੇ ਇਹਨਾਂ ਸਾਰਿਆਂ ਦੀ ਦੇਖ ਰੇਖ ਕਰਦੀ ਹੈ ਸੈਬੀ, ਠੀਕ ਹੈ, ਕਿ ਜੋ ਇੱਕ ਸੰਸਥਾ, ਠੀਕ ਹੈ, ਜੋ ਇਹਨਾਂ ਦੀ ਦੇਖ ਰੇਖ ਕਰਦੀ ਹੈ ਕਿ ਕੋਈ ਗਲਤ ਕਦਮ ਨਾ ਚੱਕੇ, ਕੋਈ ਗਲਤ ਸਟਾਕ ਨਾ ਉਹਦਾ ਪ੍ਰਾਈਸ ਜ਼ਿਆਦਾ ਨਾ ਕਰਦੇ, ਘੱਟ ਨਾ ਕਰਦੇ। ਅਤੇ ਹੁਣ ਗੱਲ ਕਰਦੇ ਹਾਂ ਅਸੀਂ ਸਟਾਕ ਕਿਵੇਂ ਖਰੀਦ ਸਕਦੇ ਹਾਂ। ਸਟਾਕ ਅਸੀਂ ਖਰੀਦ ਸਕਦੇ ਹਾਂ NSE ਅਤੇ BSE 'ਚ ਜਾ ਕੇ, ਠੀਕ ਹੈ। ਸਭ ਤੋਂ ਪਹਿਲਾਂ ਸਟਾਕ ਖਰੀਦਣ ਲਈ ਤੁਹਾਨੂੰ ਇੱਕ ਐਪਲੀਕੇਸ਼ਨ ਚਾਹੀਦੀ ਹੈ। ਐਪਲੀਕੇਸ਼ਨ ਕਿਹੜੀ ਹੁੰਦੀ ਹੈ? ਜਿਹੜੀ ਤੁਹਾਨੂੰ ਜਿੱਥੇ ਤੁਸੀਂ ਆਪਣੇ ਸਟਾਕ ਹੋਲਡ ਕਰ ਸਕਦੇ ਹੋ, ਠੀਕ ਹੈ। ਤੁਸੀਂ ਡਾਇਰੈਕਟ ਕੰਪਨੀ ਤੋਂ ਵੀ ਖਰੀਦ ਸਕਦੇ ਹੋ, ਬਟ ਉਹਦਾ ਪ੍ਰੋਸੈਸ ਅਲੱਗ ਤਰ੍ਹਾਂ ਦਾ ਹੁੰਦਾ। ਮੈਂ ਅਕੋਰਡਿੰਗ ਟੂ ਐਪ ਦੱਸਦਾ। ਮੈਂ ਸਭ ਨੂੰ ਵੱਡੀ ਆਪਣੇ ਐਪ ਹੈਗੀ ਆ ਜ਼ਰੋਦਾ ਦੀ, ਠੀਕ ਹੈ। ਇਹਦੇ ਸਪੈਲਿੰਗ ਮੈਂ ਦੁਬਾਰਾ ਤੋਂ ਲਿਖਦਾ। ਆਪਾਂ ਗੱਲ ਕਰਦੇ ਹਾਂ ਐਪਲੀਕੇਸ਼ਨ ਆਪਾਂ ਕਿੱਥੇ ਜਾ ਕੇ, ਠੀਕ ਹੈ, ਆਪਾਂ ਖਰੀਦ ਸਕਦੇ ਹਾਂ। ਇਹਨੇ ਦੋ ਤਿੰਨ ਮਸ਼ਹੂਰ ਜੋ ਫੇਮਸ ਨੇ, ਮੈਂ ਉਹ ਦੱਸਦਾ। ਸਭ ਤੋਂ ਪਹਿਲੀ ਹੈਗੀ ਆ ਜ਼ੀਰੋਧਾ, ਜਿੱਥੇ ਅਸੀਂ ਸਟਾਕ ਖਰੀਦ ਸਕਦੇ ਹਾਂ। ਦੂਜੀ ਹੈਗੀ ਹੈ ਐਂਜਲ ਵਨ, ਠੀਕ ਹੈ, ਜਿੱਥੇ ਅਸੀਂ ਸਟਾਕ ਖਰੀਦ ਸਕਦੇ ਹਾਂ। ਫਿਰ ਆਉਂਦੀ ਹੈ ਗਰੋਥ ਅਤੇ ਉਸ ਤੋਂ ਬਾਅਦ ਦੋ ਚਾਰ ਹੋਰ ਵੀ ਨੇ, ਬਟ ਇਹ ਤਿੰਨੇ ਮੇਨ ਇੰਪੋਰਟੈਂਟ ਨੇ ਜਿੱਥੇ ਅਸੀਂ ਸਟਾਕ ਖਰੀਦ ਸਕਦੇ ਹਾਂ, ਠੀਕ ਹੈ। ਅਤੇ ਸਟਾਕ ਅਸੀਂ ਇਹਦੇ ਵਿੱਚ ਖਰੀਦ ਕੇ ਲੰਬੇ ਟਾਈਮ ਲਈ ਰੱਖ ਸਕਦੇ ਹਾਂ। ਇਹਨਾਂ ਦੇ ਕੁਛ ਚਾਰਜਸ ਹੁੰਦੇ ਨੇ, ਆਉਣ ਵਾਲੀ ਵੀਡੀਓ 'ਚ ਮੈਂ ਸਭ ਕੁਝ ਦੱਸੂੰਗਾ, ਠੀਕ ਹੈ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਟ੍ਰੇਡਿੰਗ ਹੁੰਦੀ ਕਿੰਨੇ ਪ੍ਰਕਾਰ ਦੀ ਆ। ਟ੍ਰੇਡਿੰਗ ਹੁੰਦੀ ਆ 1, 2, 3, 4 ਅਲੱਗ-ਅਲੱਗ ਤਰ੍ਹਾਂ ਦੇ, ਚਾਰ ਮੋਸਟ ਇੰਪੋਰਟੈਂਟ ਤਾਂ ਚਾਰ ਇਹੀ ਨੇਗੇ। ਉਸ ਤੋਂ ਬਾਅਦ ਲੋਕਾਂ ਨੇ ਆਪਣੇ ਆਪਣੇ ਸਟ੍ਰੈਟਜੀ ਬਣਾਈਆਂ ਹੋਈਆਂ ਨੇ, ਆਪਣੇ ਆਪਣੇ ਤਰੀਕੇ ਬਣਾਏ ਹੋਏ ਨੇ, ਉਹਦੇ ਤਰੀਕੇ ਅਕੋਰਡਿੰਗ ਉਹ ਦੱਸ ਦਿੰਦੇ ਨੇ ਵੀ ਟ੍ਰੇਡਿੰਗ ਇੰਨੇ ਪ੍ਰਕਾਰ ਦੀ ਆ। ਤਾਂ ਸਭ ਤੋਂ ਪਹਿਲਾਂ ਹੈਗੀ ਆ ਇੰਟਰਾਡੇ ਟ੍ਰੇਡਿੰਗ। ਇੰਟਰਾਡੇ ਟ੍ਰੇਡਿੰਗ ਕਿਹੜੀ ਹੁੰਦੀ ਆ? ਉਹ ਹੁੰਦੀ ਆ ਇੱਕ ਦਿਨ ਦੀ, ਠੀਕ ਹੈ, ਜਿਹਦੇ ਵਿੱਚ ਤੁਸੀਂ ਸਟਾਕ ਨੂੰ ਕੋਈ 10 ਰੁਪਏ ਦਾ ਸਟਾਕ ਖਰੀਦ ਲਿਆ ਤਾਂ ਉਹ 15 ਚਲਾ ਗਿਆ, ਤੁਸੀਂ ਇੱਕ ਦਿਨ 'ਚ ਵੇਚਤਾ। ਮਤਲਬ ਮਾਰਕੀਟ ਖੁੱਲ੍ਹਦੀ ਹੈ 9:15 ਤੋਂ, 9:30 ਤੋਂ, ਠੀਕ ਹੈ, 3:30 ਵਜੇ ਤੱਕ। ਇਹਦੇ ਵਿੱਚ ਵਿੱਚ ਤੁਸੀਂ ਇੱਕ ਦਿਨ ਦੇ ਵਿੱਚ ਸਟਾਕ ਨੂੰ ਇੰਨੇ 'ਚ ਖਰੀਦ ਕੇ ਇੰਨੇ 'ਚ ਵੇਚਤਾ 15 'ਚ, ਜਾਂ ਫਿਰ ਉਹਨੇ 10 'ਚ ਖਰੀਦਿਆ ਤਾਂ ਤੁਹਾਨੂੰ ਉਹ 8 ਜਾਂ 7 'ਚ ਚਲਾ ਗਿਆ, ਤੁਹਾਨੂੰ ਉਹ ਲੋਸ ਦੇ ਗਿਆ, ਤਾਂ ਤੁਸੀਂ ਉਹ ਲੋਸ ਰਿਕਵਰ ਕਰ ਰਿਹਾ ਤਾਂ ਇੱਕ ਦਿਨ 'ਚ ਹੀ ਵੇਚਤਾ ਉਹਨੂੰ, ਠੀਕ ਹੈ, ਸੈੱਲ ਕਰਤਾ।
ਤਾਂ ਫਿਰ ਉਸ ਨੂੰ ਕਹਿੰਦੇ ਨੇ ਇੰਟਰਾਡੇ। ਠੀਕ ਹੈ, ਇੰਨਾ ਸਮਝ ਆ ਗਿਆ? ਜੇ ਨਹੀਂ ਸਮਝ ਆਇਆ ਤਾਂ ਦੁਬਾਰਾ ਵੀਡੀਓ ਨੂੰ ਰਿਵਾਈਜ਼ ਕਰਕੇ ਦੇਖ ਲਿਓ, ਠੀਕ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇੰਟਰਾਡੇ 'ਚ ਹੋਰ ਕਿੱਦਾਂ ਦੀ ਟ੍ਰੇਡਿੰਗ ਹੁੰਦੀ ਹੈ। ਇਹ ਗੱਲ ਕੀਤੀ ਸੀ ਮੈਂ ਇੰਟਰਾਡੇ 'ਚ ਸਟਾਕ ਖਰੀਦ ਸਕਦੇ ਹਾਂ, ਠੀਕ ਹੈ। ਹੁਣ ਮੈਂ ਗੱਲ ਕਰ ਰਿਹਾ ਇੰਟਰਾਡੇ 'ਚ ਹੀ ਆਪਸ਼ਨ ਦੀ। ਆਪਸ਼ਨ 'ਚ ਬਾਏ ਤੇ ਸੈਲਿੰਗ ਹੁੰਦੀ ਆ। ਮਤਲਬ ਤੁਸੀਂ ਇੱਕ ਸਟਾਕ ਆ, ਉਹਦਾ ਮੁੱਲ ਹੈਗਾ 100 ਰੁਪਇਆ, ਤਾਂ ਉਹ ਆਪਸ਼ਨ 'ਤੇ, ਠੀਕ ਹੈ, ਰਜਿਸਟਰਡ ਹੈ ਸਟਾਕ, ਮਤਲਬ ਉਹਦਾ ਆਪਸ਼ਨ ਅਸੀਂ ਪਲੇ ਕਰ ਸਕਦੇ ਹਾਂ। ਤਾਂ ਸਾਨੂੰ ਲੱਗਦਾ ਕਿ ਉਹ ਸਟਾਕ 110 ਜਾ ਸਕਦਾ ਅੱਜ ਜਾਂ ਫਿਰ ਅਪਕਮਿੰਗ 4-5 ਦਿਨਾਂ 'ਚ, ਠੀਕ ਹੈ, 4-5 ਦਿਨਾਂ ਤੱਕ ਉਹ 110 ਜਾ ਸਕਦਾ। ਤਾਂ ਅਸੀਂ ਉਹ ਸਟਾਕ ਤਾਂ 100 ਰੁਪਏ 'ਤੇ ਚੱਲ ਰਿਹਾ, ਪਰ ਅਸੀਂ ਉਹਦੀ 110 ਦੀ ਆਪਸ਼ਨ ਖਰੀਦ ਲਾਂਗੇ, ਠੀਕ ਹੈ, 110 ਦੀ ਖਰੀਦ ਲਾਂਗੇ। ਇਹਦੀ ਯੂਨਿਟ ਅਲੱਗ-ਅਲੱਗ ਹੁੰਦੀ ਹੈ ਨਾ, ਠੀਕ ਹੈ। ਕੋਈ 50 ਦੀ ਕੁਆਂਟਿਟੀ 'ਚ ਮਿਲਦਾ, ਕੋਈ 550 ਦੀ ਕੁਆਂਟਿਟੀ 'ਚ ਮਿਲਦਾ, ਇਹ ਅਲੱਗ-ਅਲੱਗ ਨੇ। ਇਹਨਾਂ ਬਾਰੇ ਵੀ ਡਿਟੇਲ 'ਚ ਮੈਂ ਗੱਲ ਕਰੂੰਗਾ, ਬਸ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਕਿ ਆਪਸ਼ਨ ਹੁੰਦਾ ਕੀ ਆ। ਆਪਸ਼ਨ ਹੁੰਦਾ ਕੋਈ ਸਟਾਕ 100 ਰੁਪਏ ਦਾ, ਤਾਂ ਉਹ ਤੁਹਾਨੂੰ ਲੱਗਦਾ ਕਿ ਅੱਜ 110 'ਚ ਜਾਂ ਫਿਰ 4 ਜਾਂ 5 ਦਿਨਾਂ ਬਾਅਦ 10 ਰੁਪਏ 110 ਦਾ ਹੋ ਜਾਣਾ, ਤਾਂ ਤੁਸੀਂ ਉਹਨੂੰ 110 ਦੀ ਆਪਸ਼ਨ ਜਾ ਕੇ ਉਹਨੂੰ ਸਰਚ ਕਰੋਗੇ, ਸਟਾਕ ਦਾ ਨਾਮ ਲਿਖ ਕੇ 110 ਦੀ ਜਾ ਕੇ ਤੁਹਾਨੂੰ ਕਾਲ ਖਰੀਦ ਲਈ, ਤਾਂ ਉਹਨੂੰ ਕਹਾਂਗੇ ਆਪਸ਼ਨ। ਜੋ 110 ਦਾ ਚਲਾ ਗਿਆ, ਤੁਹਾਨੂੰ ਥੋੜ੍ਹਾ ਬਹੁਤ ਪ੍ਰੋਫਿਟ ਦੇ ਕੇ ਜਾਊਗਾ ਉਹ। ਤਾਂ ਇਹਦੇ ਉਲਟ ਹੀ ਹੈਗੀ ਆ ਸੈਲਿੰਗ। ਜਿਵੇਂ ਤੁਹਾਨੂੰ ਕੋਈ ਸਟਾਕ ਲੱਗਦਾ ਵੀ ਸਟਾਕ ਆ, ਇਹ 100 ਰੁਪਏ ਦਾ ਸਟਾਕ ਆ, ਤਾਂ 100 ਰੁਪਏ ਦਾ ਸਟਾਕ ਤੁਹਾਨੂੰ ਆਉਣ ਵਾਲੇ ਦਿਨ 'ਚ ਵੀ ਉਹਦਾ ਕੋਈ ਮਤਲਬ ਪ੍ਰੋਫਿਟ ਸਹੀ ਨਹੀਂ ਹੋਇਆ ਕੰਪਨੀ ਨੂੰ ਜਾਂ ਕੋਈ ਕਾਰਨ ਹੋ ਗਿਆ ਜਿਸ ਕਰਕੇ ਉਹ 90 ਰੁਪਏ ਜਾ ਸਕਦਾ, ਠੀਕ ਹੈ। ਇਹ ਮੈਂ ਗਿਰੇ ਹੋਏ 'ਚ ਦੱਸਦਾ ਜਾਂ ਫਿਰ ਤੁਹਾਨੂੰ ਦੂਜੇ ਤਰੀਕੇ ਨਾਲ ਵੀ ਦੱਸਦਾ, ਪਰ ਮੇਰੀ ਗੱਲ ਤੁਸੀਂ ਦੁਬਾਰਾ ਦੁਬਾਰਾ ਸੁਣੋਗੇ ਤਾਂ ਤੁਹਾਨੂੰ ਦਿਮਾਗ 'ਚ ਪੈਣੀ ਆ। ਆਹ ਸਟਾਕ ਆ ਕੋਈ 100 ਰੁਪਏ ਦਾ, ਇਹ ਜਾਊਗਾ 90 ਰੁਪਏ, ਮਤਲਬ ਨੀਚੇ ਜਾਊਗਾ। ਤਾਂ ਜਿਹੜੀ ਆਪਾਂ 110 ਵਾਲੀ ਪਹਿਲਾਂ ਖਰੀਦੀ ਸੀ, ਸਾਨੂੰ ਐਂ ਸੀ 110 ਜਾਊਗਾ, ਤਾਂ ਆਪਾਂ ਨੇ ਇਹ ਵੇਚਤੀ। ਉੱਥੇ ਇੱਕ ਬਾਏ ਅਤੇ ਦੂਜਾ ਸੈੱਲ ਦੀ ਆਪਸ਼ਨ ਆਉਂਦੀ ਆ। ਹੁਣ ਆਪਾਂ ਕਰਤਾ ਸੈੱਲ। ਸੈੱਲ ਜਿਹੜਾ ਬਾਏ ਤੋਂ ਬਹੁਤ ਮਹਿੰਗਾ ਹੁੰਦਾ ਹੈ। ਬਾਏ ਤੁਸੀਂ 10,000 'ਚ ਖਰੀਦ ਸਕਦੇ ਹੋ ਫੋਰ ਐਗਜ਼ਾਮਪਲ, ਸੈੱਲ ਤੁਸੀਂ 1 ਲੱਖ ਰੁਪਏ 'ਚ ਕਰ ਸਕਦੇ ਹੋ, ਠੀਕ ਹੈ। ਮੈਂ ਇੱਕ ਯੂਨਿਟ ਕਹੂੰਗਾ, ਮਤਲਬ ਇੱਕ ਕੁਆਂਟਿਟੀ, ਠੀਕ ਹੈ। ਤਾਂ ਹੁਣ ਆਪਾਂ ਨੇ ਜਿਹੜਾ ਆਹ ਸਟਾਕ ਆਪਾਂ 110 'ਚ ਖਰੀਦਿਆ ਸੀਗਾ, 120, 100 ਵਾਲਾ ਸਟਾਕ ਸਾਨੂੰ ਐਂ ਸੀ 110 ਜਾਊਗਾ, ਪਰ ਅਸੀਂ ਹੁਣ ਸੋਚਦੇ ਹਾਂ ਵੀ 110 ਨਹੀਂ ਜਾਣਾ, ਇਹ ਤਾਂ 90 ਜਾਊਗਾ। ਤਾਂ ਅਸੀਂ ਜਿਹੜੀ 110 ਦੀ ਜਿਹੜੀ ਕਾਲ ਸੀ ਨਾ, ਉਹ ਅਸੀਂ ਇੱਥੇ ਵੇਚਤੀ। ਤਾਂ ਹੁਣ ਵੇਚਣ ਨਾਲ ਕੀ ਹੋਊਗਾ?
ਅਸੀਂ ਵੇਚਤੀ 100 ਵਾਲੀ, 100 ਦਾ ਸਟਾਕ, ਠੀਕ ਹੈ, ਅਤੇ ਉਹਦਾ 110 ਵਾਲਾ ਪ੍ਰਾਈਜ਼ ਕਾਲ ਵੇਚਤੀ ਕਿ ਇਹ ਸਾਨੂੰ ਇਹ ਹੈ ਕਿ ਨੀਚੇ ਜਾਊਗਾ 90 'ਤੇ। ਤਾਂ ਜਿਹੜਾ 110 ਦਾ, ਫੋਰ ਐਗਜ਼ਾਮਪਲ 110 ਵਾਲੀ ਸਾਨੂੰ ਮਿਲੀ ਆ 50 ਰੁਪਏ 'ਚ, ਮੈਂ ਐਗਜ਼ਾਮਪਲ ਦੱਸ ਰਿਹਾ ਤੁਹਾਨੂੰ, ਅੱਗੇ ਡਿਟੇਲ 'ਚ, ਬਹੁਤ ਡਿਟੇਲ 'ਚ ਦੱਸੂੰਗਾ। ਤਾਂ ਉਹ ਜਦੋਂ ਆਹ 100 ਵਾਲਾ ਪ੍ਰਾਈਜ਼ ਆਪਣਾ 90 ਚਲਾ ਗਿਆ ਨਾ, ਜਿਹੜਾ ਇਹ 50 ਇੱਥੇ ਖੁਰਕੇ, ਪੰਜਾਬੀ 'ਚ ਖੁਰਕੇ ਕਹੂੰਗਾ ਵੀ ਇਹਨੂੰ ਖਤਮ ਹੋ ਜਾਊਗਾ। 110 ਵਾਲਾ ਇਹ ਸਿਰਫ 10 'ਤੇ ਮਿਲੂਗਾ। ਤਾਂ ਜਿਹੜਾ 40 ਰੁਪਏ ਦਾ ਡਿਫਰੈਂਸ ਆ ਗਿਆ ਨਾ, ਜਿਹੜੀ ਆਪਾਂ ਨੂੰ ਪਹਿਲਾਂ ਚੀਜ਼ 50 'ਚ ਮਿਲ ਰਹੀ ਸੀ, ਹੁਣ 40 10 'ਚ ਰਹਿ ਗਈ, ਬਟ ਸਾਨੇ ਉਹ ਸੇਲ ਕਰਤੀ, ਸਾਨੇ ਉਹ ਨੀਚੇ ਗਿਰਦੀ ਹੋਈ ਸੇਲ ਕਰਤੀ, ਤਾਂ ਸਾਨੂੰ 40 ਰੁਪਏ ਵਿੱਚ ਇਹ 'ਚ ਆ ਗਿਆ ਪ੍ਰੋਫਿਟ। ਉਹਨੂੰ ਕਹਿੰਦੇ ਨੇ ਸੈਲਿੰਗ। ਥੋੜ੍ਹਾ ਜਿਹਾ ਜ਼ਿਆਦਾ ਧਿਆਨ ਨਾਲ ਸੁਣਨ ਵਾਲੀ ਵੀਡੀਓ ਆ ਅਤੇ ਇਹ 'ਤੇ ਆਪਾਂ ਸੈਲਿੰਗ 'ਤੇ ਥੋੜ੍ਹਾ ਜਿਹਾ ਜ਼ਿਆਦਾ ਇੱਕ ਵੀਡੀਓ ਸਪੈਸ਼ਲ ਬਣਾਵਾਂਗੇ, ਕਿਉਂਕਿ ਇਹ ਸਭ ਨੂੰ ਵੱਧ ਪ੍ਰੋਫਿਟ ਦੇਣ ਵਾਲੀ, ਸਭ ਨੂੰ ਟ੍ਰੇਡਿੰਗ 'ਚ ਸਭ ਨੂੰ ਵੱਧ ਪ੍ਰੋਫਿਟ ਦੇਣ ਵਾਲੀ, ਠੀਕ ਹੈ ਨਾ, ਸੈਲਿੰਗ ਆ ਜਿਹਦੇ 'ਚ ਸਭ ਨੂੰ ਵੱਧ ਪ੍ਰੋਫਿਟ ਦਿੰਦੇ ਨੇ। ਮਤਲਬ ਟ੍ਰੇਡਿੰਗ ਦਾ ਇੱਕ ਪਾਰਟ ਆ ਇਹ ਸੈਲਿੰਗ, ਜਿਹਦੇ 'ਚ ਸਭ ਨੂੰ ਵੱਧ ਪ੍ਰੋਫਿਟ ਲੋਕ ਕਮਾਉਂਦੇ ਆ, ਵੱਡੇ ਤੋਂ ਵੱਡਾ ਇਨਵੈਸਟਰ ਇਹੀ ਕਰਦਾ। ਤਾਂ ਤੀਜਾ ਆ ਗਿਆ ਸਵਿੰਗ। ਗੱਲ ਕਰਦੇ ਹਾਂ ਤੁਹਾਡੇ ਸਵਿੰਗ ਦੀ। ਸਵਿੰਗ 'ਚ ਕੀ ਹੁੰਦਾ? 100 ਰੁਪਏ ਦਾ ਸ਼ੇਅਰ ਆ, ਠੀਕ ਹੈ, ਸਾਨੂੰ ਲੱਗਦਾ ਵੀ ਇਹ ਜੀ ਜਿਹੜੀ ਕੰਪਨੀ ਦਾ ਇਵੈਂਟ ਚੱਲਿਆ ਕੋਈ, ਮਤਲਬ ਕੰਪਨੀ ਨੇ ਦੱਸਤਾ ਸਾਨੂੰ ਪ੍ਰੋਫਿਟ ਬਹੁਤ ਚੰਗਾ ਹੋ ਗਿਆ, ਠੀਕ ਹੈ, ਤਾਂ ਸਾਨੂੰ ਲੱਗਦਾ ਵੀ ਜਦੋਂ ਇੱਕ 100 ਰੁਪਏ ਦਾ ਸ਼ੇਅਰ 110 'ਚ ਚਲਾ ਗਿਆ, ਠੀਕ ਹੈ, ਜਾਂ ਫਿਰ 150 ਦਾ ਹੋ ਗਿਆ, ਅਸੀਂ ਉਦੋਂ ਵੇਚ ਦਾਂਗੇ। ਉਹ ਚਾਹੇ ਇੱਕ ਦਿਨ 'ਚ ਹੋ ਜੇ, ਠੀਕ ਹੈ, ਇੱਕ ਦਿਨ 'ਚ ਹੋ ਜੇ ਦਿਨ, ਠੀਕ ਹੈ, ਚਾਹੇ ਉਹ 4-5 ਦਿਨਾਂ 'ਚ ਹੋਵੇ, ਚਾਹੇ ਇੱਕ ਮੰਥ 'ਚ ਹੋਵੇ, ਠੀਕ ਹੈ, ਤੁਸੀਂ ਇੰਨਾ ਟਾਈਮ ਉਹਨੂੰ ਹੋਲਡ ਕਰ ਲਿਆ ਤਾਂ ਉਹਨੂੰ ਸਵਿੰਗ ਕਵਾਂਗੇ ਆਪਾਂ। ਇੱਕ ਦਿਨ ਤੋਂ ਉੱਤੇ ਜਿਹੜਾ ਤੁਹਾਨੂੰ ਹੋਲਡ ਕਰ ਲਿਆ, ਸਵਿੰਗ 'ਚ ਆ ਜਾਂਦਾ, ਚਾਹੇ ਇੱਕ ਹਫ਼ਤੇ ਲਈ ਹੋਵੇ, ਇੱਕ ਮਹੀਨੇ ਲਈ ਹੋਵੇ। ਤਾਂ ਇਹ ਆ ਵੀ 100 ਵਾਲਾ ਸਟਾਕ ਤੁਹਾਨੇ 150 ਵਾਸਤੇ ਹੋਲਡ ਕਰ ਲਿਆ 1-2 ਮਹੀਨਿਆਂ ਵਾਸਤੇ, ਤਾਂ ਉਹਨੂੰ ਸਵਿੰਗ ਕਿਹਾ ਜਾਂਦਾ। ਤਾਂ ਹੁਣ ਕਿਹਾ ਹੈ ਇਨਵੈਸਟਿੰਗ। ਇਨਵੈਸਟਿੰਗ ਕੀ ਹੁੰਦੀ ਹੈ? ਜਿਹੜੀ ਸਭ ਨੂੰ ਅਮੀਰ ਬੰਦੇ ਨੂੰ ਬਣਾਉਂਦੀ ਆ ਇਨਵੈਸਟਿੰਗ ਆ, ਬਟ ਦੁਨੀਆ ਸਭ ਨੂੰ ਜ਼ਿਆਦਾ ਇਹ ਪਹਿਲੀ, ਦੂਜੀ ਅਤੇ ਤੀਜੀ ਕਰਦੀ ਆ, ਪਰ ਸਭ ਨੂੰ ਵੱਧ ਪ੍ਰੋਫਿਟ ਅਮੀਰ ਬਣਾਉਂਦੀ ਆ ਲੋਕਾਂ ਨੂੰ। ਤੁਹਾਨੂੰ ਦੇਖਿਆ ਹੋਊਗਾ ਇਨਵੈਸਟਿੰਗ। ਇਨਵੈਸਟਿੰਗ ਹੁੰਦੀ ਹੈ ਕੋਈ 100 ਰੁਪਏ ਦਾ ਸ਼ੇਅਰ ਤੁਹਾਨੇ ਅੱਜ 1000 ਕੁਆਂਟਿਟੀ ਖਰੀਦ ਲਈ, 1 ਲੱਖ ਤੁਸੀਂ ਅੱਜ ਲਾਤਾ ਸ਼ੇਅਰ 'ਤੇ, ਤੁਸੀਂ 5 ਸਾਲ ਲਈ, ਠੀਕ ਹੈ, ਉਹ ਰੱਖ ਲਿਆ, 10 ਸਾਲ ਲਈ ਰੱਖ ਲਿਆ, 10 ਈਅਰਸ ਲਈ ਰੱਖ ਲਿਆ ਤੁਹਾਨੇ, ਤਾਂ ਤੁਹਾਡਾ ਜਿਹੜਾ ਅੱਜ 100 ਰੁਪਏ 'ਚ ਆ, ਉਹ 5 ਸਾਲਾਂ ਬਾਅਦ ਸ਼ਾਇਦ ਮੇਬੀ ਉਹਦਾ ਪ੍ਰਾਈਸ 500 ਹੋ ਸਕਦਾ, ਮੇਬੀ 5000 ਹੋ ਸਕਦਾ, ਮੇ ਬੀ ਉਹ 50 ਵੀ ਰਹਿ ਸਕਦਾ, ਠੀਕ ਹੈ, ਮਾਈਨਸ 'ਚ ਵੀ ਆ ਸਕਦਾ 50। ਤਾਂ ਲੌਂਗ ਟਾਈਮ ਬਹੁਤ ਘੱਟ ਚਾਂਸ ਹੁੰਦੇ ਨੇ ਕਿ ਸਟਾਕ ਖਤਮ ਹੋਣ, ਜੇ ਤੁਹਾਨੇ ਚੰਗੇ ਸਟਾਕ ਖਰੀਦੇ ਹੋਣ ਤਾਂ। 500 ਵਾਲਾ 5000 ਹੋਣ ਦੇ ਚਾਂਸ ਜ਼ਿਆਦਾ ਨੇ, 500 ਵਾਲਾ 50 ਹੋਣ ਦੇ ਚਾਂਸ ਵੀ ਜ਼ਿਆਦਾ ਨੇ। ਬਟ ਜੇ ਤੁਸੀਂ ਹੁਣ ਸਮੇਂ 'ਚ ਕੀ ਚੱਲ ਰਿਹਾ, ਜੇ ਤੁਸੀਂ ਉਸ ਤਰ੍ਹਾਂ ਇਨਵੈਸਟ ਕਰੋਗੇ ਤਾਂ ਤੁਸੀਂ ਕਦੇ ਮਾਰ ਨਹੀਂ ਖਾਓਗੇ। ਤਾਂ ਸੋਨੇ ਇੱਥੇ ਲਾਇਆ ਸੀ 1 ਲੱਖ ਰੁਪਇਆ, ਤਾਂ ਤੁਹਾਡਾ 5 ਲੱਖ ਹੋ ਗਿਆ 5 ਸਾਲਾਂ 'ਚ, ਅਗਰ ਉਹ 500 ਬਣਦਾ। ਅਗਰ ਉਹ 5000 ਬਣ ਗਿਆ ਤਾਂ ਤੁਹਾਨੂੰ ਪਤਾ ਹੀ ਹੈ, ਹੈ ਨਾ, ਪਿੱਛੇ ਤਿੰਨ ਜ਼ੀਰੋਆਂ ਲਾ ਦਿਓ ਤੁਸੀਂ, 1 2 3 3 6 7 ਅਤੇ ਮੂਹਰੇ 5 ਲਾ ਦਿਓ, 50 ਕਰੋੜ ਰੁਪਇਆ ਬਣ ਗਿਆ ਤੁਹਾਡਾ, 1 ਲੱਖ 50 ਕਰੋੜ ਰੁਪਇਆ ਬਣ ਗਿਆ, ਠੀਕ ਹੈ। ਅਗਰ ਤੁਸੀਂ ਉਹਨੂੰ ਹੋਲਡ ਕਰਦੇ ਹੋ ਇੱਕ ਚੰਗੀ ਕੰਪਨੀ ਨੂੰ, ਤੇ ਹੋ ਵੀ ਜਾਂਦਾ ਇਹ ਕੋਈ ਵੱਡੀ ਗੱਲ ਨਹੀਂ। ਕਈ ਇਹਨੂੰ ਮਲਟੀ ਬੈਗਰ ਕਹਿੰਦੇ ਨੇ, ਜਿਹੜੇ ਸਟਾਕ 100 ਰੁਪਏ ਤੋਂ 5000 ਵੀ ਚਲੇ ਜਾਂਦੇ ਨੇ, 10,000 ਵੀ ਚਲੇ ਜਾਂਦੇ ਨੇ, ਠੀਕ ਹੈ, ਉਹ ਵੱਡੇ ਸਟਾਕ ਨੇ। ਤਾਂ ਉਹ ਲੌਂਗ ਟਰਮ ਲਈ 5 ਤੋਂ 10 ਸਾਲਾਂ ਦਾ ਵਿਜ਼ਨ ਲੈ ਕੇ ਚੱਲਣਾ, ਉਹਨੂੰ ਇਨਵੈਸਟਿੰਗ ਕਹਿੰਦੇ ਨੇ। ਤਾਂ ਇਹ ਤੀ ਅੱਜ ਦੀ ਵੀਡੀਓ। ਅੱਗੇ ਵੀਡੀਓ ਬਹੁਤ ਆਉਣਗੀਆਂ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਪੰਜਾਬੀ 'ਚ ਵੀਡੀਓ ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਕਿਹੜੀ ਕਿਹੜੀ ਵੀਡੀਓ ਚਾਹੀਦੀ ਹੈ। ਵੀਡੀਓ ਬਹੁਤ ਹੀ, ਅੱਜ ਮੈਂ ਵੀਡੀਓ ਲਿਖ ਕੇ ਤੁਹਾਨੂੰ ਦੱਸ ਰਿਹਾ ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਅਗਲੀ ਵੀਡੀਓ ਚਾਰਟ 'ਤੇ ਦੱਸੂੰਗਾ ਵੀ ਚਾਰਟ ਹੁੰਦੇ ਕੀ ਨੇ, ਠੀਕ ਹੈ, ਚਾਰਟ ਪੈਟਰਨ ਕੀ ਹੁੰਦੇ ਨੇ। ਅਤੇ ਉਸ ਤੋਂ ਬਾਅਦ ਮੇ ਬੀ ਤੁਹਾਨੂੰ ਪਿਕਚਰ ਨਾਲ ਵੀ ਸਮਝਾਵਾਂ ਮੈਂ, ਮਤਲਬ ਪਹਿਲੀ ਵੀਡੀਓ ਤੋਂ ਉਸ ਤੋਂ ਬਾਅਦ ਬਹੁਤ ਜ਼ਿਆਦਾ ਵੀਡੀਓ ਆਉਣਗੇ ਮੇਰੇ ਚੈਨਲ 'ਤੇ। ਤਾਂ ਮੈਂ ਚਾਹੁੰਦਾ ਆਪਣੀ ਕਮਿਊਨਿਟੀ ਨੂੰ ਪਤਾ ਲੱਗੇ, ਕਮਿਊਨਿਟੀ ਆਪਣੀ ਜੋ ਹੈਗੀ ਆ ਬਹੁਤ ਘੱਟ ਇਨਵੈਸਟ ਕਰਦੀ ਆ, ਠੀਕ ਹੈ, ਇਹਨੂੰ ਇਨਵੈਸਟ ਜ਼ਿਆਦਾ ਕਰਨਾ ਚਾਹੀਦਾ, ਕਿਉਂਕਿ ਸਮੇਂ ਦੇ ਨਾਲ ਸਾਨੂੰ ਚੱਲਣਾ ਚਾਹੀਦਾ। ਸਮੇਂ ਦੇ ਨਾਲ ਚੱਲਾਂਗੇ ਤਾਂ ਤੁਹਾਨੂੰ ਆਉਣ ਵਾਲੇ 5-10 ਸਾਲਾਂ ਬਾਅਦ ਤੁਸੀਂ ਥੋੜ੍ਹੇ ਵੈਲਥੀ ਹੋ ਜਾਓਗੇ, ਤੁਹਾਨੂੰ ਆਪਣੇ ਬੱਚਿਆਂ ਦੀ ਜਾਂ ਆਪਦੇ ਸਟੱਡੀ, ਉਹਨਾਂ ਦੇ ਸਟੱਡੀ ਦੀ ਜਾਂ ਫਿਰ ਆਪਦੇ ਤੁਹਾਨੂੰ ਕੋਈ ਚੀਜ਼ ਲੈਣੀ ਆ ਉਹਦੀ ਟੈਨਸ਼ਨ ਨਹੀਂ ਹੋਣੀ, ਠੀਕ ਹੈ, ਤੁਹਾਡੇ ਲਈ ਪੈਸਾ ਸੇਵ ਹੋ ਜਾਣਾ। ਤਾਂ ਇਹ ਇਨਵੈਸਟਿੰਗ ਕਰਨੀ ਤਾਂ ਜ਼ਰੂਰੀ ਹੈ। ਤਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਅਤੇ ਆਪਣਾ ਅਤੇ ਆਪਣੇ ਪਰਿਵਾਰ ਦਾ ਸਿਹਤ ਪੱਖੋਂ ਬਿਲਕੁਲ ਧਿਆਨ ਰੱਖੋ।